ਨਮਸਕਾਰ, ਸਤਿ ਸ੍ਰੀ ਅਕਾਲ। ਆ ਦੇਖੋ, ਨਵਾਂਸ਼ਹਿਰ ਦੇ ਚੰਡੀਗੜ੍ਹ ਚੌਂਕ ਦੇ ਵਿੱਚ ਮੌਸਮ ਕਿੰਨਾ ਸੁਹਾਵਣਾ ਹੋਇਆ ਹੈ।
ਅੱਜ ਇੰਦਰ ਦੇਵਤਾ, ਉਹ ਦੇਖੋ ਕਿੱਦਾਂ ਪ੍ਰਗਟ ਹੋ ਰਹੇ ਨੇ।
ਬਾਰਿਸ਼ ਹੋਣ ਤੋਂ ਪਹਿਲਾਂ ਕਾਲੇ ਸ਼ਹਿਰ ਬੱਦਲ ਛਾਏ ਹੋਏ ਨੇ। ਇਹ ਨਵੇਂ ਸ਼ਹਿਰ ਦੇ ਵਿੱਚ ਮੀਂਹ ਤੋਂ ਪਹਿਲਾਂ ਦਾ ਮੌਸਮ ਹੈ। ਦੇਖੋ, ਚਾਰੋਂ ਪਾਸੇ ਕਿੰਨਾ ਸੋਹਣਾ ਬਣਿਆ ਹੈ। ਸਾਡਾ ਨਵਾਂ ਸ਼ਹਿਰ ਵੀ ਕਿਹੜਾ ਘੱਟ ਆ ਕਿਸੇ ਨਾਲੋਂ। ਦੇਖੋ, ਸਵੇਰੇ ਅੱਠ ਵਜੇ ਦਾ ਟਾਈਮ ਹੈ। ਬੰਗਾ ਰੋਡ, ਇੱਕ ਨਵਾਂ ਕੋਠੀ ਰੋਡ ਜੀ, ਨਿਊ ਕੋਠੀ ਰੋਡ। ਪਹਿਲਾਂ ਪਹਿਲਾਂ ਜਦ ਕਾਫੀ ਟਾਈਮ ਪਹਿਲਾਂ ਦੁਕਾਨਾਂ ਜਿਹੜੀਆਂ ਸੀਗੀਆਂ ਪੰਜ ਵਜੇ ਖੁੱਲ੍ਹ ਜਾਂਦੀਆਂ ਸੀਗੀਆਂ। ਹੁਣ ਲੋਕਾਂ ਦੇ ਕੰਮ ਠੰਡੇ ਪੈ ਗਏ, ਉਹਦੇ ਕਰਕੇ ਸਵੇਰੇ ਸਵੇਰੇ ਜੇ ਕੋਈ ਪਰੌਂਠਾ ਬਣਾਉਣ ਵਾਲਾ ਹੋਵੇ, ਸਵੇਰੇ ਸਵੇਰੇ ਤਾਂ ਕੋਈ ਦੁਕਾਨ ਨਹੀਂ ਖੁੱਲ੍ਹੀ ਹੁੰਦੀ। ਟਾਈਮ ਦੇ ਨਾਲ ਨਾਲ ਹੌਲੀ ਹੌਲੀ ਲੋਕਾਂ ਨੇ ਵੀ ਖਾਣਾ ਬੰਦ ਕਰਤਾ। ਆਹ ਦੇਖੋ, ਮਸ਼ਹੂਰ ਦੁਕਾਨਾਂ, ਫਰੂਟ ਦੀ ਦੁਕਾਨਾਂ ਵੀ ਬੰਦ ਪਈਆਂ ਹਾਲੇ ਅੱਠ ਵਜੇ। ਤੇ ਇਹ ਆਹ ਫਰੂਟ ਦੁਕਾਨ ਬੰਦ ਆ ਤੇ ਇਹਦੇ ਨਾਲ ਹੀ ਡਾਕਟਰ ਢਾਬਾ। ਅੱਗੇ ਕੋਈ ਪੰਜ ਵਜੇ ਖੁੱਲ੍ਹ ਜਾਂਦਾ ਸੀਗਾ। ਹੁਣ ਕੰਮ ਨਾ ਮਾਤਰ ਹੋਣ ਕਰਕੇ welcome hotel ਵੀ ਇਸ ਵੇਲੇ ਬੰਦ ਪਿਆ। ਕੰਮ ਨਾ ਹੋਣ ਕਰਕੇ ਇਹ ਸਵੇਰੇ ਸਵੇਰੇ ਪਰੌਂਠੇ ਮਿਲਣੇ ਵੀ ਔਖੇ ਆ। ਆਹ ਦੇਖੋ, ਹੁਣ ਲੇਬਰ ਮਹਿੰਗੀ ਪੈਂਦੀ ਆ, ਗਾਹਕ ਹੈ ਨਹੀਂ, ਬਾਜ਼ਾਰ ਖਾਲੀ ਪਿਆ ਤੇ ਮੌਸਮ ਬਾਰਿਸ਼ ਵਾਲਾ ਹੋਣ ਕਰਕੇ ਕੋਈ ਨਹੀਂ ਨਜ਼ਰ ਆ ਰਿਹਾ। ਬਾਰਿਸ਼ ਨਾਲ ਸੜਕਾਂ ਟੁੱਟਣ ਟੁੱਟ ਰਹੀਆਂ ਨੇ। ਆਹ ਸਬਜ਼ੀ ਮੰਡੀ ਹੈ। ਅੱਗੇ ਐਤਵਾਰ ਨੂੰ ਭੀੜ ਹੁੰਦੀ ਸੀ, ਹੁਣ ਕੋਈ ਭੀੜ ਨਹੀਂ ਬਾਰਿਸ਼ ਕਰਕੇ। ਆ ਪੁੱਠੇ ਪਾਸੇ ਸਾਈਕਲ ਚਲਾ ਕੇ ਆ ਰਹੇ ਨੇ। ਆਹ ਦੇਖੋ, ਰੋਡ ਖਾਲੀ ਪਿਆ ਸਾਰੇ ਬਾਰਿਸ਼ ਦੇ ਨਾਲ। ਦੇਖੋ, ਇਹ ਆਰ ਐਸ ਮੈਂ ਰੋਡ ਆ। ਦੇਖੋ, ਇੱਥੇ ਹਮੇਸ਼ਾ ਭੀੜ ਰਹਿੰਦੀ ਆ। ਆਰ ਐਸ ਦਾ ਇੱਕ ਨਾਨ ਵਾਲਾ ਹੈ ਜਿਹੜਾ ਖੁੱਲ੍ਹਾ ਹੁੰਦਾ ਸਵੇਰੇ ਸਵੇਰੇ। ਬਾਕੀ ਇਹ ਸਾਡਾ ਨਵਾਂ ਸ਼ਹਿਰ ਆਰ ਐਸ ਮੈਂ ਰੋਡ ਦੇ ਘੱਟ ਹੈ, ਸਾਫ ਸੁਥਰਾ ਪਿਆ। ਇੱਥੇ ਮੀਂਹ ਪੈਣ ਦੇ ਨਾਲ ਪਾਣੀ ਖੜ੍ਹ ਜਾਂਦਾ। ਪਾਣੀ ਦੀ ਨਿਕਾਸੀ ਸਹੀ ਨਾ ਹੋਣ ਕਰਕੇ ਪਾਣੀ ਸੀਵਰੇਜ ਛੇਤੀ ਨਹੀਂ ਜਾਂਦਾ। ਆਹ ਦੇਖੋ, ਇਸ ਜਗ੍ਹਾ ਤੇ ਸੀਵਰੇਜ ਬਣਿਆ ਹੈ। ਇਹ ਕਾਰ ਖੜ੍ਹੀ ਹੈ। ਗੁੱਡ ਬਾਏ, ਨਮਸਕਾਰ।